ਆਖਿਰ ਕਦੋਂ ਹੋਵੇਗੀ ਨੌਂ ਪੁਆਇੰਟ ਛਿਆਸੀ ਕਰੋੜ ਦੀ ਧਾਂਦਲੀ ਕਰਨ ਵਾਲੇ ਡਾਕਟਰਾਂ ਤੇ ਕਾਰਵਾਈ? ਧਾਂਦਲੀ ਦੇ ਮਾਸਟਰਮਾਈਂਡ ਨੂੰ ਛੱਡ ਸਾਰੇ ਹੋ ਚੁੱਕੇ ਨੇ ਸੇਵਾ ਮੁਕਤ। ਮਾਸਟਰਮਾਈਂਡ ਡਾਕਟਰ ਨੇ ਕਾਰਵਾਈ ਤੋਂ ਬਚਣ ਦੇ ਲਈ ਉੱਚ ਪੁਲਿਸ ਅਧਿਕਾਰੀ ਨੂੰ ਦਿੱਤੀ ਸੀ ਮੋਟੀ ਰਿਸ਼ਵਤ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦਰਮਿਆਨ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਹੋਏ ਨੌਂ ਪੁਆਇੰਟ ਛਿਆਸੀ ਕਰੋੜ ਰੁਪਏ ਦੇ ਦਵਾਈ ਖਰੀਦ ਘੁਟਾਲੇ ਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਵਿਰੁੱਧ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘੁਟਾਲੇ ਦੇ ਮਾਸਟਰਮਾਈਂਡ ਨੂੰ ਛੱਡ ਕੇ ਸਾਰੇ ਸ਼ਾਮਲ ਡਾਕਟਰ ਸੇਵਾ ਮੁਕਤ ਹੋ ਗਏ ਨੇ। ਨਤੀਜੇ ਵਜੋਂ ਘੁਟਾਲੇ ਦਾ ਮਾਸਟਰਮਾਈਂਡ ਆਪਣੇ ਵਿਰੁੱਧ ਕਾਰਵਾਈ ਤੋਂ ਡਰਦਾ ਨਜ਼ਰ ਆ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਰਾਸ਼ਟਰੀ ਸਿਹਤ ਮਿਸ਼ਨ ਦੇ ਸਕੱਤਰ ਨੇ ਇਸ ਘੁਟਾਲੇ ਦੇ ਵਿੱਚ ਕਾਰਵਾਈ ਕਰਨ ਦੇ ਲਈ ਸਿਵਲ ਸਰਜਨ ਨੂੰ ਲਿਖਿਆ, ਤਾਂ ਸਿਵਲ ਸਰਜਨ ਨੇ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਸਬੂਤਾਂ ਸਮੇਤ ਮਾਮਲਾ ਦਰਜ ਕਰਨ ਦੇ ਲਈ ਲਿਖਿਆ ਸੀ। ਹਾਲਾਂਕਿ ਆਖਰੀ ਸਮੇਂ ਤੱਕ ਇਸ ਘੁਟਾਲੇ ਦੇ ਮਾਸਟਰਮਾਈਂਡ ਨੇ ਆਪਣੇ ਵਿਰੁੱਧ ਕਾਰਵਾਈ ਨੂੰ ਰੋਕਣ ਦੇ ਲਈ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੂੰ ਭਾਰੀ ਰਿਸ਼ਵਤ ਵੀ ਦਿੱਤੀ ਹੈ। ਇਹ ਦੱਸਦਾ ਹੈ ਕਿ ਇੱਕ ਸਾਲ ਬਾਅਦ ਵੀ ਬਹੁ ਕਰੋੜੀ ਘੁਟਾਲੇ ਵਿੱਚ ਸ਼ਾਮਲ ਦੋਸ਼ੀ ਸਲਾਖਾਂ ਪਿੱਛੇ ਕਿਉਂ ਨਹੀਂ ਹਨ। DainikSavera ਇਸ ਮੁੱਖ ਮਾਸਟਰਮਾਈਂਡ ਅਤੇ ਕਰੋੜਾਂ ਰੁਪਏ ਦੇ ਘੁਟਾਲੇ 'ਚ ਸ਼ਾਮਲ ਹੋਰ ਵਿਰੁੱਧ ਉਦੋਂ ਤੱਕ ਆਪਣੀ ਆਵਾਜ਼ ਉਠਾਉਂਦਾ ਰਹੇਗਾ, ਜਦੋਂ ਤੱਕ ਉਹਨਾਂ ਵਿਰੁੱਧ ਬਣਦੀ ਕਾਰਵਾਈ ਨਹੀਂ ਹੋ ਜਾਂਦੀ। Bureau report, DainikSavera T V. ਆਖਿਰ ਕਦੋਂ ਹੋਵੇਗੀ ਨੌਂ ਪੁਆਇੰਟ ਛਿਆਸੀ ਕਰੋੜ ਦੀ ਧਾਂਦਲੀ ਕਰਨ ਵਾਲੇ ਡਾਕਟਰਾਂ ਤੇ ਕਾਰਵਾਈ? ਧਾਂਦਲੀ ਦੇ ਮਾਸਟਰਮਾਈਂਡ ਨੂੰ ਛੱਡ ਸਾਰੇ ਹੋ ਚੁੱਕੇ ਨੇ ਸੇਵਾ ਮੁਕਤ। ਮਾਸਟਰਮਾਈਂਡ ਡਾਕਟਰ ਨੇ ਕਾਰਵਾਈ ਤੋਂ ਬਚਣ ਦੇ ਲਈ ਉੱਚ ਪੁਲਿਸ ਅਧਿਕਾਰੀ ਨੂੰ ਦਿੱਤੀ ਸੀ ਮੋਟੀ ਰਿਸ਼ਵਤ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦਰਮਿਆਨ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਹੋਏ ਨੌਂ ਪੁਆਇੰਟ ਛਿਆਸੀ ਕਰੋੜ ਰੁਪਏ ਦੇ ਦਵਾਈ ਖਰੀਦ ਘੁਟਾਲੇ ਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਵਿਰੁੱਧ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘੁਟਾਲੇ ਦੇ ਮਾਸਟਰਮਾਈਂਡ ਨੂੰ ਛੱਡ ਕੇ ਸਾਰੇ ਸ਼ਾਮਲ ਡਾਕਟਰ ਸੇਵਾ ਮੁਕਤ ਹੋ ਗਏ ਨੇ। ਨਤੀਜੇ ਵਜੋਂ ਘੁਟਾਲੇ ਦਾ ਮਾਸਟਰਮਾਈਂਡ ਆਪਣੇ ਵਿਰੁੱਧ ਕਾਰਵਾਈ ਤੋਂ ਡਰਦਾ ਨਜ਼ਰ ਆ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਰਾਸ਼ਟਰੀ ਸਿਹਤ ਮਿਸ਼ਨ ਦੇ ਸਕੱਤਰ ਨੇ ਇਸ ਘੁਟਾਲੇ ਦੇ ਵਿੱਚ ਕਾਰਵਾਈ ਕਰਨ ਦੇ ਲਈ ਸਿਵਲ ਸਰਜਨ ਨੂੰ ਲਿਖਿਆ, ਤਾਂ ਸਿਵਲ ਸਰਜਨ ਨੇ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਸਬੂਤਾਂ ਸਮੇਤ ਮਾਮਲਾ ਦਰਜ ਕਰਨ ਦੇ ਲਈ ਲਿਖਿਆ ਸੀ। ਹਾਲਾਂਕਿ ਆਖਰੀ ਸਮੇਂ ਤੱਕ ਇਸ ਘੁਟਾਲੇ ਦੇ ਮਾਸਟਰਮਾਈਂਡ ਨੇ ਆਪਣੇ ਵਿਰੁੱਧ ਕਾਰਵਾਈ ਨੂੰ ਰੋਕਣ ਦੇ ਲਈ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੂੰ ਭਾਰੀ ਰਿਸ਼ਵਤ ਵੀ ਦਿੱਤੀ ਹੈ। ਇਹ ਦੱਸਦਾ ਹੈ ਕਿ ਇੱਕ ਸਾਲ ਬਾਅਦ ਵੀ ਬਹੁ ਕਰੋੜੀ ਘੁਟਾਲੇ ਵਿੱਚ ਸ਼ਾਮਲ ਦੋਸ਼ੀ ਸਲਾਖਾਂ ਪਿੱਛੇ ਕਿਉਂ ਨਹੀਂ ਹਨ। DainikSavera ਇਸ ਮੁੱਖ ਮਾਸਟਰਮਾਈਂਡ ਅਤੇ ਕਰੋੜਾਂ ਰੁਪਏ ਦੇ ਘੁਟਾਲੇ 'ਚ ਸ਼ਾਮਲ ਹੋਰ ਵਿਰੁੱਧ ਉਦੋਂ ਤੱਕ ਆਪਣੀ ਆਵਾਜ਼ ਉਠਾਉਂਦਾ ਰਹੇਗਾ, ਜਦੋਂ ਤੱਕ ਉਹਨਾਂ ਵਿਰੁੱਧ ਬਣਦੀ ਕਾਰਵਾਈ ਨਹੀਂ ਹੋ ਜਾਂਦੀ।
Bureau report, DainikSavera T V. ਆਖਿਰ ਕਦੋਂ ਹੋਵੇਗੀ ਨੌਂ ਪੁਆਇੰਟ ਛਿਆਸੀ ਕਰੋੜ ਦੀ ਧਾਂਦਲੀ ਕਰਨ ਵਾਲੇ ਡਾਕਟਰਾਂ ਤੇ ਕਾਰਵਾਈ? ਧਾਂਦਲੀ ਦੇ ਮਾਸਟਰਮਾਈਂਡ ਨੂੰ ਛੱਡ ਸਾਰੇ ਹੋ ਚੁੱਕੇ ਨੇ ਸੇਵਾ ਮੁਕਤ। ਮਾਸਟਰਮਾਈਂਡ ਡਾਕਟਰ ਨੇ ਕਾਰਵਾਈ ਤੋਂ ਬਚਣ ਦੇ ਲਈ ਉੱਚ ਪੁਲਿਸ ਅਧਿਕਾਰੀ ਨੂੰ ਦਿੱਤੀ ਸੀ ਮੋਟੀ ਰਿਸ਼ਵਤ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦਰਮਿਆਨ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਹੋਏ ਨੌਂ ਪੁਆਇੰਟ ਛਿਆਸੀ ਕਰੋੜ ਰੁਪਏ ਦੇ ਦਵਾਈ ਖਰੀਦ ਘੁਟਾਲੇ ਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਵਿਰੁੱਧ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘੁਟਾਲੇ ਦੇ ਮਾਸਟਰਮਾਈਂਡ ਨੂੰ ਛੱਡ ਕੇ ਸਾਰੇ ਸ਼ਾਮਲ ਡਾਕਟਰ ਸੇਵਾ ਮੁਕਤ ਹੋ ਗਏ ਨੇ। ਨਤੀਜੇ ਵਜੋਂ ਘੁਟਾਲੇ ਦਾ ਮਾਸਟਰਮਾਈਂਡ ਆਪਣੇ ਵਿਰੁੱਧ ਕਾਰਵਾਈ ਤੋਂ ਡਰਦਾ ਨਜ਼ਰ ਆ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਰਾਸ਼ਟਰੀ ਸਿਹਤ ਮਿਸ਼ਨ ਦੇ ਸਕੱਤਰ ਨੇ ਇਸ ਘੁਟਾਲੇ ਦੇ ਵਿੱਚ ਕਾਰਵਾਈ ਕਰਨ ਦੇ ਲਈ ਸਿਵਲ ਸਰਜਨ ਨੂੰ ਲਿਖਿਆ, ਤਾਂ ਸਿਵਲ ਸਰਜਨ ਨੇ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਸਬੂਤਾਂ ਸਮੇਤ ਮਾਮਲਾ ਦਰਜ ਕਰਨ ਦੇ ਲਈ ਲਿਖਿਆ ਸੀ। ਹਾਲਾਂਕਿ ਆਖਰੀ ਸਮੇਂ ਤੱਕ ਇਸ ਘੁਟਾਲੇ ਦੇ ਮਾਸਟਰਮਾਈਂਡ ਨੇ ਆਪਣੇ ਵਿਰੁੱਧ ਕਾਰਵਾਈ ਨੂੰ ਰੋਕਣ ਦੇ ਲਈ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੂੰ ਭਾਰੀ ਰਿਸ਼ਵਤ ਵੀ ਦਿੱਤੀ ਹੈ। ਇਹ ਦੱਸਦਾ ਹੈ ਕਿ ਇੱਕ ਸਾਲ ਬਾਅਦ ਵੀ ਬਹੁ ਕਰੋੜੀ ਘੁਟਾਲੇ ਵਿੱਚ ਸ਼ਾਮਲ ਦੋਸ਼ੀ ਸਲਾਖਾਂ ਪਿੱਛੇ ਕਿਉਂ ਨਹੀਂ ਹਨ। DainikSavera ਇਸ ਮੁੱਖ ਮਾਸਟਰਮਾਈਂਡ ਅਤੇ ਕਰੋੜਾਂ ਰੁਪਏ ਦੇ ਘੁਟਾਲੇ 'ਚ ਸ਼ਾਮਲ ਹੋਰ ਵਿਰੁੱਧ ਉਦੋਂ ਤੱਕ ਆਪਣੀ ਆਵਾਜ਼ ਉਠਾਉਂਦਾ ਰਹੇਗਾ, ਜਦੋਂ ਤੱਕ ਉਹਨਾਂ ਵਿਰੁੱਧ ਬਣਦੀ ਕਾਰਵਾਈ ਨਹੀਂ ਹੋ ਜਾਂਦੀ। Bureau report, DainikSavera T V. ਆਖਿਰ ਕਦੋਂ ਹੋਵੇਗੀ ਨੌਂ ਪੁਆਇੰਟ ਛਿਆਸੀ ਕਰੋੜ ਦੀ ਧਾਂਦਲੀ ਕਰਨ ਵਾਲੇ ਡਾਕਟਰਾਂ ਤੇ ਕਾਰਵਾਈ? ਧਾਂਦਲੀ ਦੇ ਮਾਸਟਰਮਾਈਂਡ ਨੂੰ ਛੱਡ ਸਾਰੇ ਹੋ ਚੁੱਕੇ ਨੇ ਸੇਵਾ ਮੁਕਤ। ਮਾਸਟਰਮਾਈਂਡ ਡਾਕਟਰ ਨੇ ਕਾਰਵਾਈ ਤੋਂ ਬਚਣ ਦੇ ਲਈ ਉੱਚ ਪੁਲਿਸ ਅਧਿਕਾਰੀ ਨੂੰ ਦਿੱਤੀ ਸੀ ਮੋਟੀ ਰਿਸ਼ਵਤ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦਰਮਿਆਨ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਹੋਏ ਨੌਂ ਪੁਆਇੰਟ ਛਿਆਸੀ ਕਰੋੜ ਰੁਪਏ ਦੇ ਦਵਾਈ ਖਰੀਦ ਘੁਟਾਲੇ ਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਵਿਰੁੱਧ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘੁਟਾਲੇ ਦੇ ਮਾਸਟਰਮਾਈਂਡ ਨੂੰ ਛੱਡ ਕੇ ਸਾਰੇ ਸ਼ਾਮਲ ਡਾਕਟਰ ਸੇਵਾ ਮੁਕਤ ਹੋ ਗਏ ਨੇ। ਨਤੀਜੇ ਵਜੋਂ ਘੁਟਾਲੇ ਦਾ ਮਾਸਟਰਮਾਈਂਡ ਆਪਣੇ ਵਿਰੁੱਧ ਕਾਰਵਾਈ ਤੋਂ ਡਰਦਾ ਨਜ਼ਰ ਆ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਰਾਸ਼ਟਰੀ ਸਿਹਤ ਮਿਸ਼ਨ ਦੇ ਸਕੱਤਰ ਨੇ ਇਸ ਘੁਟਾਲੇ ਦੇ ਵਿੱਚ ਕਾਰਵਾਈ ਕਰਨ ਦੇ ਲਈ ਸਿਵਲ ਸਰਜਨ ਨੂੰ ਲਿਖਿਆ, ਤਾਂ ਸਿਵਲ ਸਰਜਨ ਨੇ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਸਬੂਤਾਂ ਸਮੇਤ ਮਾਮਲਾ ਦਰਜ ਕਰਨ ਦੇ ਲਈ ਲਿਖਿਆ ਸੀ। ਹਾਲਾਂਕਿ ਆਖਰੀ ਸਮੇਂ ਤੱਕ ਇਸ ਘੁਟਾਲੇ ਦੇ ਮਾਸਟਰਮਾਈਂਡ ਨੇ ਆਪਣੇ ਵਿਰੁੱਧ ਕਾਰਵਾਈ ਨੂੰ ਰੋਕਣ ਦੇ ਲਈ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੂੰ ਭਾਰੀ ਰਿਸ਼ਵਤ ਵੀ ਦਿੱਤੀ ਹੈ। ਇਹ ਦੱਸਦਾ ਹੈ ਕਿ ਇੱਕ ਸਾਲ ਬਾਅਦ ਵੀ ਬਹੁ ਕਰੋੜੀ ਘੁਟਾਲੇ ਵਿੱਚ ਸ਼ਾਮਲ ਦੋਸ਼ੀ ਸਲਾਖਾਂ ਪਿੱਛੇ ਕਿਉਂ ਨਹੀਂ ਹਨ। DainikSavera ਇਸ ਮੁੱਖ ਮਾਸਟਰਮਾਈਂਡ ਅਤੇ ਕਰੋੜਾਂ ਰੁਪਏ ਦੇ ਘੁਟਾਲੇ 'ਚ ਸ਼ਾਮਲ ਹੋਰ ਵਿਰੁੱਧ ਉਦੋਂ ਤੱਕ ਆਪਣੀ ਆਵਾਜ਼ ਉਠਾਉਂਦਾ ਰਹੇਗਾ, ਜਦੋਂ ਤੱਕ ਉਹਨਾਂ ਵਿਰੁੱਧ ਬਣਦੀ ਕਾਰਵਾਈ ਨਹੀਂ ਹੋ ਜਾਂਦੀ। Bureau report, DainikSavera T V. ਆਖਿਰ ਕਦੋਂ ਹੋਵੇਗੀ ਨੌਂ ਪੁਆਇੰਟ ਛਿਆਸੀ ਕਰੋੜ ਦੀ ਧਾਂਦਲੀ ਕਰਨ ਵਾਲੇ ਡਾਕਟਰਾਂ ਤੇ ਕਾਰਵਾਈ? ਧਾਂਦਲੀ ਦੇ ਮਾਸਟਰਮਾਈਂਡ ਨੂੰ ਛੱਡ ਸਾਰੇ ਹੋ ਚੁੱਕੇ ਨੇ ਸੇਵਾ ਮੁਕਤ। ਮਾਸਟਰਮਾਈਂਡ ਡਾਕਟਰ ਨੇ ਕਾਰਵਾਈ ਤੋਂ ਬਚਣ ਦੇ ਲਈ ਉੱਚ ਪੁਲਿਸ ਅਧਿਕਾਰੀ ਨੂੰ ਦਿੱਤੀ ਸੀ ਮੋਟੀ ਰਿਸ਼ਵਤ। ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਬਾਈ ਦਰਮਿਆਨ ਜਲੰਧਰ ਦੇ ਸਿਵਲ ਸਰਜਨ ਦਫ਼ਤਰ ਦੇ ਵਿੱਚ ਹੋਏ ਨੌਂ ਪੁਆਇੰਟ ਛਿਆਸੀ ਕਰੋੜ ਰੁਪਏ ਦੇ ਦਵਾਈ ਖਰੀਦ ਘੁਟਾਲੇ ਦੇ ਵਿੱਚ ਅਜੇ ਤੱਕ ਕਿਸੇ ਵੀ ਦੋਸ਼ੀ ਵਿਰੁੱਧ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘੁਟਾਲੇ ਦੇ ਮਾਸਟਰਮਾਈਂਡ ਨੂੰ ਛੱਡ ਕੇ ਸਾਰੇ ਸ਼ਾਮਲ ਡਾਕਟਰ ਸੇਵਾ ਮੁਕਤ ਹੋ ਗਏ ਨੇ। ਨਤੀਜੇ ਵਜੋਂ ਘੁਟਾਲੇ ਦਾ ਮਾਸਟਰਮਾਈਂਡ ਆਪਣੇ ਵਿਰੁੱਧ ਕਾਰਵਾਈ ਤੋਂ ਡਰਦਾ ਨਜ਼ਰ ਆ ਰਿਹਾ ਹੈ। ਸੂਤਰਾਂ ਦੀ ਮੰਨੀਏ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ ਰਾਸ਼ਟਰੀ ਸਿਹਤ ਮਿਸ਼ਨ ਦੇ ਸਕੱਤਰ ਨੇ ਇਸ ਘੁਟਾਲੇ ਦੇ ਵਿੱਚ ਕਾਰਵਾਈ ਕਰਨ ਦੇ ਲਈ ਸਿਵਲ ਸਰਜਨ ਨੂੰ ਲਿਖਿਆ, ਤਾਂ ਸਿਵਲ ਸਰਜਨ ਨੇ ਜਲੰਧਰ ਕਮਿਸ਼ਨਰੇਟ ਪੁਲਿਸ ਨੂੰ ਸਬੂਤਾਂ ਸਮੇਤ ਮਾਮਲਾ ਦਰਜ ਕਰਨ ਦੇ ਲਈ ਲਿਖਿਆ ਸੀ। ਹਾਲਾਂਕਿ ਆਖਰੀ ਸਮੇਂ ਤੱਕ ਇਸ ਘੁਟਾਲੇ ਦੇ ਮਾਸਟਰਮਾਈਂਡ ਨੇ ਆਪਣੇ ਵਿਰੁੱਧ ਕਾਰਵਾਈ ਨੂੰ ਰੋਕਣ ਦੇ ਲਈ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੂੰ ਭਾਰੀ ਰਿਸ਼ਵਤ ਵੀ ਦਿੱਤੀ ਹੈ। ਇਹ ਦੱਸਦਾ ਹੈ ਕਿ ਇੱਕ ਸਾਲ ਬਾਅਦ ਵੀ ਬਹੁ ਕਰੋੜੀ ਘੁਟਾਲੇ ਵਿੱਚ ਸ਼ਾਮਲ ਦੋਸ਼ੀ ਸਲਾਖਾਂ ਪਿੱਛੇ ਕਿਉਂ ਨਹੀਂ ਹਨ। DainikSavera ਇਸ ਮੁੱਖ ਮਾਸਟਰਮਾਈਂਡ ਅਤੇ ਕਰੋੜਾਂ ਰੁਪਏ ਦੇ ਘੁਟਾਲੇ 'ਚ ਸ਼ਾਮਲ ਹੋਰ ਵਿਰੁੱਧ ਉਦੋਂ ਤੱਕ ਆਪਣੀ ਆਵਾਜ਼ ਉਠਾਉਂਦਾ ਰਹੇਗਾ, ਜਦੋਂ ਤੱਕ ਉਹਨਾਂ ਵਿਰੁੱਧ ਬਣਦੀ ਕਾਰਵਾਈ ਨਹੀਂ ਹੋ ਜਾਂਦੀ। Bureau report, DainikSavera T V.